ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।
और यहाँ पे जो है तो उदासी संगत जो है वो रहती थी। और उदासी संगत बोले तो गुरु नानक के जो बड़े लड़के थे श्री चंद जी, उन्होंने चलाया हुआ एक पंथ है।
ਭਾਈ ਸਾਹਿਬ ਭਾਈ ਦਇਆ ਸਿੰਘ ਜੀ ਸ਼੍ਰੋਮਣੀ ਸਿੰਘ ਸਨ। ਉਹਨਾਂ ਦੇ ਨਾਮ ਉੱਤੇ ਸਾਰੀ ਦੁਨੀਆ ਵਿੱਚ ਇਹ ਇੱਕੋ ਇੱਕ ਸਥਾਨ ਔਰੰਗਾਬਾਦ ਮਹਾਰਾਸ਼ਟਰ ਵਿੱਚ ਹੈ।
ਮਹਾਰਾਜ ਦਾ ਜ਼ਫਰਨਾਮਾ ਲੈ ਕੇ ਔਰੰਗਜ਼ੇਬ ਸਾਹਿਬ ਨੂੰ ਦੇਣ ਵਾਸਤੇ ਇੱਥੇ ਆ ਕੇ ਉਹ ਰੁਕੇ ਸਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਿਆਰਿਓ, ਪੂਰੇ ਭਾਰਤ ਦੇ ਵਿੱਚ ਸਿੰਘਾਂ ਦੇ ਨਾਮ ਦੇ ਉੱਤੇ ਕਿੰਨੇ ਕੀ ਗੁਰੂ ਘਰ ਨੇ, ਆਓ ਤੁਹਾਨੂੰ ਦਰਸ਼ਨ ਕਰਵਾਨੇ ਆ ਇੱਕੋ ਇੱਕ ਭਾਰਤ ਦੇ ਵਿੱਚ ਸੁਸ਼ੋਭਿਤ ਅਜਿਹਾ ਗੁਰੂ ਘਰ ਜੋ ਸਿੰਘਾਂ ਦੇ ਨਾਮ ਦੇ ਉੱਤੇ ਹੈ, ਭਾਈ ਦਇਆ ਸਿੰਘ ਜੀ ਅਤੇ ਭਾਈ ਧਰਮ ਸਿੰਘ ਜੀ। ਜੀ ਹਾਂ, ਪੰਜ ਪਿਆਰਿਆਂ ਵਿੱਚੋਂ ਉਹ ਦੋ ਪਿਆਰੇ ਜੋ ਔਰੰਗਜ਼ੇਬ ਵਾਸਤੇ ਧੰਨ ਸ਼੍ਰੀ gurugobindsinghji ਦਾ ਲਿਖਿਆ ਹੋਇਆ ਜ਼ਫਰਨਾਮਾ ਲੈ ਕੇ ਨਿਕਲੇ ਸਨ ਤੇ ਜਿੱਥੇ ਔਰੰਗਾਬਾਦ ਦੱਖਣ ਵਿੱਚ ਉਹ ਰੁਕੇ ਸਨ, ਉਸੇ ਥਾਂ ਦੇ ਉੱਤੇ ਭਾਈ ਦਇਆ ਸਿੰਘ ਅਤੇ ਭਾਈ ਧਰਮ ਸਿੰਘ ਜੀ ਦੇ ਨਾਮ ਦਾ ਇਹ ਗੁਰਦੁਆਰਾ ਸੁਸ਼ੋਭਿਤ ਹੈ। ਤੁਹਾਨੂੰ ਦੱਸ ਦਈਏ ਕਿ ਇਸ ਗੁਰੂ ਘਰ ਦੀ ਸਾਂਭ ਸੰਭਾਲ ਇੱਥੇ ਦੇ ਇਲਾਕਾ ਵਾਸੀਆਂ ਵੱਲੋਂ ਕੀਤੀ ਜਾ ਰਹੀ ਹੈ ਅਤੇ ਦੂਰੋਂ ਦੂਰੋਂ ਸੰਗਤਾਂ ਇਸ ਸਥਾਨ ਦੇ ਦਰਸ਼ਨ ਕਰਨ ਆਉਂਦੀਆਂ ਨੇ। ਸਾਡੇ ਇਤਿਹਾਸ ਨਾਲ ਜੁੜੇ ਹੋਏ ਗੁਰੂ ਘਰ ਕਿੱਥੇ-ਕਿੱਥੇ ਸੁਸ਼ੋਭਿਤ ਹੈ ਨੇ, ਸਾਡਾ ਇਤਿਹਾਸ ਕੀ ਬੋਲਦਾ ਹੈ, ਉਹ ਸਾਨੂੰ ਪਤਾ ਹੋਣਾ ਚਾਹੀਦਾ ਹੈ। ਤੇ ਆਓ ਜਾਣਦੇ ਹਾਂ ਸੰਗਤ ਕੋਲੋਂ ਕਿ ਉਹ ਇਸ ਗੁਰੂ ਘਰ ਬਾਰੇ, ਇੱਥੇ ਦੇ ਇਤਿਹਾਸ ਬਾਰੇ ਕੀ ਆਖਦੀ ਹੈ।
ਇਹ ਸਥਾਨ ਭਾਈ ਸਾਹਿਬ ਭਾਈ ਦਇਆ ਸਿੰਘ ਜੀ ਤੇ ਭਾਈ ਸਾਹਿਬ ਭਾਈ ਧਰਮ ਸਿੰਘ ਜੀ ਦਾ ਹੈਗਾ। ਇੱਥੇ ਭਾਈ ਸਾਹਿਬ ਭਾਈ ਦਇਆ ਸਿੰਘ ਜੀ ਤੇ ਭਾਈ ਧਰਮ ਸਿੰਘ ਜੀ ਦੋਨੋਂ ਆਏ ਸਨ ਮਹਾਰਾਜ ਦਾ ਜ਼ਫਰਨਾਮਾ ਲੈ ਕੇ ਔਰੰਗਜ਼ੇਬ ਸਾਹਿਬ ਨੂੰ ਦੇਣ ਵਾਸਤੇ। ਇੱਥੇ ਆ ਕੇ ਉਹ ਰੁਕੇ ਸਨ। ਇਹ ਸਥਾਨ ਹੈਗਾ, ਲੋਕਲ ਦੀ ਸਾਰੀ ਸੰਗਤ ਮਿਲ ਕੇ ਇਹ ਸਥਾਨ ਨੂੰ ਡਿਵੈਲਪ ਕਰ ਰਹੀ ਹੈਗਾ।
ਔਰੰਗਜ਼ੇਬ ਨੂੰ ਲਾਨਤ ਪਾਉਣ ਵਾਸਤੇ ਗੁਰੂ ਗੋਬਿੰਦ ਸਿੰਘ ਜੀ ਨੇ ਜ਼ਫਰਨਾਮਾ, ਜਿਹੜੀ ਕਿ ਫਤਿਹ ਦੀ ਚਿੱਠੀ ਹੈ, ਉਹ ਲਿਖੀ, ਜਿਸ ਨੂੰ ਲੈ ਕੇ ਭਾਈ ਸਾਹਿਬ ਭਾਈ ਦਇਆ ਸਿੰਘ ਜੀ ਅਤੇ ਕੁਝ ਹੋਰ ਸਿੰਘ ਦਿੱਲੀ, ਆਗਰਾ ਤੇ ਚੰਬਲ ਘਾਟੀ ਬੁਰਹਾਨਪੁਰ ਤੋਂ ਹੁੰਦੇ ਹੋਏ ਔਰੰਗਾਬਾਦ ਦੱਖਣ ਵਿੱਚ ਪਹੁੰਚੇ, ਜਿਸ ਜਗ੍ਹਾ ਤੇ ਆ ਕੇ ਭਾਈ ਸਾਹਿਬ ਭਾਈ ਦਇਆ ਸਿੰਘ ਜੀ ਨੇ ਆਪਣਾ ਡੇਰਾ ਕੀਤਾ। ਉਸ ਸਥਾਨ ਤੇ ਇਹ ਗੁਰਦੁਆਰਾ ਭਾਈ ਸਾਹਿਬ ਭਾਈ ਦਇਆ ਸਿੰਘ ਜੀ ਸੁਸ਼ੋਭਿਤ ਹੈ। ਭਾਈ ਸਾਹਿਬ ਭਾਈ ਦਇਆ ਸਿੰਘ ਜੀ ਨੇ ਜ਼ਫਰਨਾਮਾ ਔਰੰਗਜ਼ੇਬ ਨੂੰ ਅਹਿਮਦਨਗਰ ਜਾ ਕੇ ਦਿੱਤਾ, ਕਿਉਂਕਿ ਔਰੰਗਜ਼ੇਬ ਉਸ ਵੇਲੇ ਦੌਰੇ ਤੇ ਅਹਿਮਦਨਗਰ ਗਿਆ ਹੋਇਆ ਸੀ। ਔਰੰਗਜ਼ੇਬ ਦੇ ਆਦਮੀਆਂ ਨੂੰ ਧਨ ਦਾ ਲਾਲਚ ਦੇ ਕੇ ਔਰੰਗਜ਼ੇਬ ਨੂੰ ਉਸ ਦੇ ਕੈਂਪ ਵਿੱਚ ਜਾ ਕੇ ਮਿਲੇ ਨੇ। ਇਸ ਸਥਾਨ ਤੇ ਭਾਈ ਸਾਹਿਬ ਭਾਈ ਦਇਆ ਸਿੰਘ ਜੀ ਨੇ ਡੇਰਾ ਕੀਤਾ ਸੀ। ਸੰਗਤਾਂ ਦੂਰੋਂ ਦੂਰੋਂ ਇਸ ਸਥਾਨ ਤੇ ਆ ਕੇ ਦਰਸ਼ਨ ਕਰਦੀਆਂ ਨੇ। ਭਾਈ ਸਾਹਿਬ ਭਾਈ ਦਇਆ ਸਿੰਘ ਜੀ ਸ਼੍ਰੋਮਣੀ ਸਿੰਘ ਸਨ। ਉਹਨਾਂ ਦੇ ਨਾਮ ਉੱਤੇ ਸਾਰੀ ਦੁਨੀਆ ਵਿੱਚ ਇਹ ਇੱਕੋ ਇੱਕ ਸਥਾਨ ਔਰੰਗਾਬਾਦ ਮਹਾਰਾਸ਼ਟਰ ਵਿੱਚ ਹੈ।
ਜਿੱਥੋਂ ਭਾਈ ਸਾਹਿਬ ਜੀ ਜ਼ਫਰਨਾਮਾ ਲੈ ਕੇ ਆਏ ਸਨ, ਉੱਥੋਂ ਵੀ ਗੁਰਦੁਆਰਾ ਜ਼ਫਰਨਾਮਾ ਦੇ ਨਾਮ ਨਾਲ ਮਸ਼ਹੂਰ ਹੈ, ਜੋ ਕਿ ਦੀਨੇ ਕਾਂਗੜ ਪੰਜਾਬ ਵਿੱਚ ਹੈ। ਔਰੰਗਜ਼ੇਬ ਦੀ ਮੌਤ 17 ਫਰਵਰੀ 1707 ਈਸਵੀ ਸਨ ਤੇ 1763 ਬਿਕਰਮੀ।
जिस जगह पे हम खड़े हैं ये उदासियों का अखाड़ा था और यहाँ पे जो है तो उदासी संगत जो है वो रहती थी। और उदासी संगत बोले तो गुरु नानक के जो बड़े लड़के थे श्री चंद जी, उन्होंने चलाया हुआ एक पंथ है जिसको उदासी पंथ बोलते। उदासी पंथ था, वो चलाए थे। वो यहाँ पर आए। यहाँ आने के बाद में जो है तकरीबन एक महीना यहाँ पे रहे वो। यहाँ आने के बाद में उनको पता चला कि भाई ज़फ़रनामा लेटर जो है अपने को बादशाह औरंगज़ेब को देना है, तो औरंगज़ेब जो है तो यहाँ पे नहीं है, उनकी तबीयत ख़राब होने की वजह से वो जो है तो अहमदनगर गए वाले। तो उन्होंने अहमदनगर की तरफ प्रस्थान किया। ये लेटर जो है पारसी में है और कविताबद्ध है, जिसको अपन हम शेर शायरी जिसको बोलेंगे उसमें है। और वो पोएट्री इतनी बेहतरीन पोएट्री है दुनिया की, aajtak के उसके मुकाबले के पोएट्री जो है तो नहीं बनी। क्योंकि इसका उदाहरण ये है कि आज भी यूट्यूब के ऊपर में जब ईरान और इराक के जब लोग सुनते तो वो ये मानने के लिए तैयार नहीं है कि भाई ये किसी नॉन मुस्लिम की जो है पोएट्री है बोल के, क्योंकि उसकी शुरुआत ही जो ऐसी की है उन्होंने। अगर गुरु गोबिंद सिंह महाराज सोचते तो उनकी शान में जो है, औरंगज़ेब की शान में, एक राजा के शान में जो हिंदुस्तान का बादशाह था उसके शान में लिख सकते थे कि शहंशाह, जो भी अलंकारिक शब्द जो लगा के उनको जो बोल सकते थे उन्होंने, वो शब्द नहीं लिखते हुए उन्होंने शुरुआत जो की उसकी।
ਗੁਰਪਿਆਰਿਓ, ਜਦੋਂ ਭਾਈ ਦਇਆ ਸਿੰਘ ਜੀ ਜ਼ਫਰਨਾਮਾ ਲੈ ਕੇ ਔਰੰਗਜ਼ੇਬ ਕੋਲ ਜਾਣ ਵਾਲੇ ਸਨ, ਉਦੋਂ ਔਰੰਗਜ਼ੇਬ ਕੋਲ ਪਹੁੰਚ ਕਰਨ ਵਾਸਤੇ ਉਹਨਾਂ ਨੇ ਰਿਸ਼ਵਤ ਦੇ ਕੇ ਔਰੰਗਜ਼ੇਬ ਤੱਕ ਪਹੁੰਚ ਕੀਤੀ ਤੇ ਔਰੰਗਜ਼ੇਬ ਨੂੰ ਆਪ ਇਹ ਜ਼ਫਰਨਾਮਾ ਜਾ ਕੇ ਦਿੱਤਾ। ਤੁਸੀਂ ਸਭ ਬਾਖੂਬੀ ਜਾਣਦੇ ਹੋ ਕਿ gurugobindsinghji ਨੇ ਜ਼ਫਰਨਾਮੇ ਦੇ ਵਿੱਚ ਔਰੰਗਜ਼ੇਬ ਨੂੰ ਕਿੱਦਾਂ ਉਸ ਦਾ ਸ਼ੀਸ਼ਾ ਵਿਖਾਇਆ ਸੀ, ਉਸ ਦੇ ਕਾਰਨਾਮਿਆਂ ਦਾ ਅਸਲ ਸੱਚ ਦਰਸਾਇਆ ਸੀ। ਖਾਲਸਾ ਸਿਰਜਣਾ ਦਿਹਾੜੇ ਦੇ ਮੌਕੇ ਦੇ ਉੱਤੇ Gurbani Akhand Bani ਦੀ ਸਾਡੀ ਇਹ ਪੇਸ਼ਕਸ਼ ਤੁਹਾਨੂੰ ਕਿੱਦਾਂ ਲੱਗੀ, ਨੀਚੇ ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।